ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਅੱਜ ਲੋਕ ਸਭਾ ਚੋਣਾਂ ਦਾ ਆਖਰੀ ਦਿਨ ਹੈ, ਅੱਜ ਆਖਰੀ ਗੇੜ ਦੀ VOTING ਹੈ ਤੇ ਆਖਰੀ ਘੰਟੇ ਦੀ ਹੀ VOTING ਹੋਣ ਬਾਕੀ ਹੈ। ਤੇ ਹੁਣ ਤੱਕ ਦੀ ਜੇ ਗੱਲ ਕੀਤੀ ਜਾਵੇ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਲਗਭਗ 46.50% ਜਿਹੜੀ ਵੋਟ ਹੈ ਪੂਰੇ ਪੰਜਾਬ ਦੇ ਵਿੱਚ ਪੋਲ ਹੋ ਚੁੱਕੀ ਹੈ। ਆਖਰੀ ਘੰਟਾ ਹੁਣ ਬਾਕੀ ਹੈ, ਆਖਰੀ ਘੰਟੇ ਦੇ ਵਿੱਚ ਵੇਖਣਾ ਹੋਵੇਗਾ ਕਿ ਕਿੰਨੇ ਫ਼ੀਸਦੀ ਵੋਟ ਕੁੱਲ ਪੋਲ ਹੁੰਦੀ ਹੈ। ਜੇਕਰ ਪਿਛਲੀ ਵਾਰ ਦੀ ਗੱਲ ਕੀਤੀ ਜਾਵੇ ਤਾਂ ਪਿਛਲੀ ਵਾਰ ਲਗਭਗ 55 ਤੋਂ 60 ਦੇ ਵਿੱਚ ਜਿਹੜੀ ਵੋਟ ਹੈ ਉਹ ਪੋਲ ਹੋਈ ਸੀ, ਪਰੰਤੂ ਇਸ ਵਾਰ ਜਿਹੜੀ ਹੁਣ ਤੱਕ ਦੀ ਵੋਟ ਪੋਲ ਹੈ ਉਹ ਬਹੁਤ ਘੱਟ ਨਜ਼ਰ ਆ ਰਹੀ ਹੈ। ਲੱਗ ਰਿਹਾ ਹੈ ਕਿ ਲਗਭਗ 52 ਤੋਂ 55% ਹੀ ਵੋਟ ਪੋਲ ਹੋ ਸਕਦੀ ਹੈ ਜੇਕਰ ਸਹੀ ਮਾਇਨਿਆਂ ਦੇ ਵਿੱਚ ਆਖਰੀ ਘੰਟੇ ਦੇ ਵਿੱਚ VOTING ਹੋ ਜਾਵੇ, ਕਿਉਂਕਿ ਜਿਹੜਾ VOTING ਦਾ ਦੌਰ ਹੁੰਦਾ ਹੈ ਉਹ ਪਹਿਲੇ ਜਿਹੜੇ ਮੁੱਢਲੇ ਘੰਟੇ ਹੁੰਦੇ ਨੇ 2 ਤੋਂ 3, ਉਹਨਾਂ ਦੇ ਵਿੱਚ ਜ਼ੋਰਦਾਰ VOTING ਹੁੰਦੀ ਹੈ, ਜਾਂ ਫਿਰ ਆਖਰੀ ਘੰਟੇ ਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜੀ ਜ਼ੋਰਦਾਰ VOTING ਹੈ ਉਹ ਹੋ ਜਾਂਦੀ ਹੈ। ਪਰੰਤੂ ਹੁਣ ਵੇਖਣਾ ਹੋਵੇਗਾ ਕਿ ਇਸ ਵਾਰ 50% ਤੋਂ ਪਾਰ ਹੋ ਜਾਂਦੀ ਹੈ VOTING, 55% ਤੱਕ ਪਹੁੰਚਦੀ ਹੈ ਜਾਂ ਨਹੀਂ। ਪਰੰਤੂ ਹੁਣ ਤੱਕ ਦੀ ਜਿਹੜੀ VOTING ਹੈ ਉਹ ਬਹੁਤ ਘੱਟ ਨਜ਼ਰ ਆ ਰਹੀ ਹੈ। ਉੱਥੇ ਹੀ ਜਿਹੜੇ ਉਮੀਦਵਾਰ ਨੇ ਉਹਨਾਂ ਦੀਆਂ ਜਿਹੜੀ ਦਿਲਾਂ ਦੀਆਂ ਧੜਕਣਾਂ ਨੇ ਉਹ ਵੀ ਕਿਤੇ ਨਾ ਕਿਤੇ ਜ਼ਿਆਦਾ ਧੜਕਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਜਦੋਂ VOTING ਪੋਲ ਘੱਟ ਹੁੰਦਾ ਹੈ ਤਾਂ ਕਿਤੇ ਨਾ ਕਿਤੇ ਸਵਾਲ ਵੀ ਵੱਡੇ ਖੜੇ ਹੁੰਦੇ ਨੇ। ਤੇ ਇਸ ਵਾਰ ਜਿਹੜਾ VOTING ਪੋਲ ਹੈ ਉਸ ਦਾ ਘੱਟ ਹੋਣਾ ਇਹ ਵੀ ਮੰਨਿਆ ਜਾ ਰਿਹਾ ਕਿ ਕਿਤੇ ਨਾ ਕਿਤੇ ਲੋਕ ਸਿਆਸੀ ਪਾਰਟੀਆਂ ਤੋਂ ਨਾਰਾਜ਼ ਵੀ ਸਨ ਤੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਲੋਕ ਮੁੱਦਿਆਂ ਨੂੰ ਲੈ ਕੇ, ਲੋਕ ਲਹਿਰ ਨੂੰ ਲੈ ਕੇ, ਲੋਕ ਰੋਹ ਨੂੰ ਲੈ ਕੇ ਕਿਤੇ ਨਾ ਕਿਤੇ ਵੱਡੇ ਸਵਾਲ ਵੀ ਸਨ, ਚਿੰਤਾ ਵੀ ਸੀ। ਤੇ ਦੂਜੀ ਵੱਡੀ ਗੱਲ ਹੈ ਕਿ ਇਸ ਵਾਰ ਗਰਮੀ ਬਹੁਤ ਜ਼ਿਆਦਾ ਹੈ, ਕਿਉਂਕਿ ਅੱਜ 1 ਜੂਨ ਹੈ ਤੇ ਗਰਮੀ ਇਸ ਸਮੇਂ ਪੂਰੇ ਜ਼ੋਰਾਂ ਤੇ। ਹਾਲਾਂਕਿ ਕਈ ਇਲਾਕਿਆਂ ਦੇ ਵਿੱਚ ਕਿਤੇ ਨਾ ਕਿਤੇ ਠੰਡਕ ਜ਼ਰੂਰ ਮਹਿਸੂਸ ਕੀਤੀ ਗਈ ਹੈ, ਬੱਦਲਵਾਈ ਜ਼ਰੂਰ ਹੈ, ਪਰੰਤੂ ਜਿਹੜਾ ਗਰਮੀ ਦਾ ਦਾਰਮਦਾਰ ਹੈ ਪੂਰੇ ਪੰਜਾਬ ਦੇ ਵਿੱਚ ਤਾਂ ਬਹੁਤ ਜ਼ਿਆਦਾ ਹੈ। ਹਾਲਾਂਕਿ ਜੇ ਗੱਲ ਕੀਤੀ ਜਾਵੇ ਪੰਜਾਬ ਨਾਲੋਂ ਚੰਡੀਗੜ੍ਹ ਦੀ, ਤਾਂ ਚੰਡੀਗੜ੍ਹ ਦੇ ਵਿੱਚ ਇਸ ਵਾਰ ਜਿਹੜੀ VOTING ਹੈ ਉਹ ਅਜੇ ਤੱਕ ਕਾਫੀ ਫ਼ੀਸਦੀ ਵੱਧ ਹੈ। 2 ਤੋਂ 3% ਚੰਡੀਗੜ੍ਹ ਦੇ ਵਿੱਚ ਪੰਜਾਬ ਨਾਲੋਂ ਜਿਹੜੀ VOTING ਹੈ ਉਹ ਵੱਧ ਦਰਜ ਕੀਤੀ ਗਈ ਹੈ। ਤੇ ਹੁਣ ਆਖਰੀ ਘੰਟਾ ਬਚਿਆ ਹੈ ਤੇ ਆਖਰੀ ਘੰਟੇ ਦੇ ਵਿੱਚ ਵੇਖਣਾ ਹੋਵੇਗਾ ਕਿ ਕਿੰਨੇ ਫ਼ੀਸਦੀ ਵੋਟ ਪੋਲ ਹੁੰਦੀ ਹੈ ਤੇ ਕੁੱਲ ਜਿਹੜੀ ਵੋਟ ਪੋਲ ਹੁੰਦੀ ਹੈ ਉਹ ਆਖਰੀ ਘੰਟੇ ਤੋਂ ਬਾਅਦ ਚੋਣ ਕਮਿਸ਼ਨ ਦੀ ਜਿਹੜੀ ਵੈਬਸਾਈਟ ਹੈ ਉਸ ਤੇ ਵੀ ਅਪਡੇਟ ਹੋ ਜਾਵੇਗੀ। ਤੇ ਅਸੀਂ ਵੀ ਤੁਹਾਡੇ ਨਾਲ ਉਹ ਸਾਰੀਆਂ ਜਿਹੜੀਆਂ ਚੋਣ ਰਾਬਤਾਵਾਂ ਨੇ, ਚੋਣ ਨੂੰ ਲੈ ਕੇ ਗੱਲਾਂ ਨੇ, ਜਿਹੜੀਆਂ ਵੋਟ ਫ਼ੀਸਦੀ ਨੂੰ ਲੈ ਕੇ ਕਿ ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੇ ਫ਼ੀਸਦੀ ਹੋਈ ਹੈ ਤੇ ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੇ ਫ਼ੀਸਦੀ ਹੋਈ ਹੈ, ਕਿਹੜੇ ਹਲਕੇ ਦੇ ਵਿੱਚ ਕਿੰਨੇ ਫ਼ੀਸਦੀ ਹੈ, ਕਿਹੜੇ ਹਲਕੇ ਦੇ ਵਿੱਚ ਕਿੰਨੇ ਫ਼ੀਸਦੀ ਹੈ, ਉਸ ਤੁਹਾਡੀ ਸਾਰੇ ਨਾਲ ਸਾਂਝੀ ਕਰਾਂਗੇ। ਤੇ ਹੁਣ ਤੱਕ ਦੀ ਜਿਹੜੀ ਵੋਟ ਸ਼ੇਅਰ ਹੈ ਉਹ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਘੱਟ ਹੁੰਦਾ ਨਜ਼ਰ ਆ ਰਿਹਾ।